ਘੁਮਾ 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 ਇਹਨੂੰ। ਅਸੀਂ ਚੱਲੇ ਆ ਬੈਂਕ, ਸਕੂਟਰੀ ਤੇ ਜਾਣਾ, ਥੋੜਾ ਕੰਮ ਹੈ ਆਪਣਾ। ਚੁੱਕਾ ਹੁਣ। ਚੱਲ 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 ਚੱਲ, ਮਾਰ ਕੇ ਇੱਕ। ਚੱਲ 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 ਚੱਲ। ਲੈ ਬਸ ਕਰਤੀ ਖਰਾਬ। ਮਾਰ ਜ਼ੋਰ ਚ ਕਿੱਕ। ਲੈ ਉਹ ਕਰਤੀ ਭੈਣ ਦੇ ਮੇਰਾ ਖਰਾਬ ਪਹਿਲੀ ਕਿੱਕ।
ਇਹ ਤੇ ਚੈੱਕ ਕਰਨੀ
ਤੇਲ ਚੈੱਕ ਕਰ, ਤੇਲ ਹੈ ਕਿ ਨਹੀਂ? ਤੇਲ ਤੇ ਚਾਲੂ ਕਰ ਲਾ, ਨਹੀਂ ਤੇ
ਮਾੜਾ ਤੇਲ
ਤੇਲ
ਚੰਗੇ ਹੋਣੀ ਨਹੀਂ ਸਾਰਾ।
ਤਾਂ ਵੀ ਹੋਣਾ ਤੇਲ ਹੈ ਨਹੀਂ ਇੱਥੇ।
ਨਹੀਂ ਹੈਗਾ। ਆ ਵੇਲਾ ਚੈੱਕ ਕਰ।
ਚੱਲ ਗਏ,
ਚਲੋ
ਬੈਂਕ ਚੱਲੇ ਆ।
ਚੱਲ।
ਚੱਲ ਚੱਲ,
ਓਏ ਸਾਲਾ ਚੈੱਕ ਕਰ।
ਤੇਰੀ ਚੱਲਦੀ ਆ ਕਿਉਂ ਬੰਦ ਹੀ ਕਰ ਫਿਰ। ਡਿਸਕ ਬ੍ਰੇਕ ਲੱਗੀ ਇਹਨੂੰ, ਬ੍ਰੇਕਾਂ ਚੰਗੀਆਂ ਤੇਜ਼ ਕਰਾਈਆਂ। ਚੱਲ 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 ਚੱਲ। ਜੇ ਚੋਰ ਪੈ ਗਏ ਤੇ ਇਹਨੇ ਭੱਜਣਾ ਵੀ ਨੀ, ਚੋਰਾਂ ਨੇ ਹਟਣਾ ਜ਼ਿਆਦਾ ਤੇਜ਼ ਭੱਜਣਾ। ਕਾਪੀ ਲੈਂਦੀ ਕਿੱਧਰ ਨੂੰ?
ਆਹੋ।
ਉਹ ਵੇਖੀ, ਬ੍ਰੇਕ ਬ੍ਰੇਕ ਨਹੀਂ ਲੱਗੀ ਮੰਮਾ, ਬ੍ਰੇਕ ਨਹੀਂ ਲੱਗੀ, ਸਿੱਧੀ ਲੰਘ ਚੱਲੀ, ਬ੍ਰੇਕ ਨਹੀਂ ਲੱਗੀ। ਚੱਲ ਚੱਲ। ਓਏ ਲਾਇਸੈਂਸ ਲਿਆਂਦਾ ਕਿ ਨਹੀਂ? ਲਾਇਸੈਂਸ ਘਰੇ ਰਹਿ ਗਿਆ, ਪਰਸ ਘਰੇ ਰਹਿ ਗਿਆ।
ਹੋਈ ਜਾ।
ਬੜੇ ਨਿਆਰੇ ਜ਼ਿੰਦਗੀ ਚ ਲਏ ਅਸੀਂ ਤੇ। ਨਹੀਂ, ਜਦੋਂ ਦੇ ਵਿਆਹੇ ਗਏ ਉਦੋਂ ਮਾਰੇ ਗਏ ਕਿ ਨਹੀਂ?
ਨਾਲ ਦੀ ਬਲੌਗ।
ਮੇਰਾ ਨਾਲ ਦੀ ਲਾਉ ਫਿਰ ਇਹਨੇ ਵੇਖਣਾ ਹੀ ਆ। ਚੋਰ ਤਾਂ ਨਹੀਂ ਇੱਥੇ ਮੁੜ ਕੇ। ਮੈਂ ਤੇ ਮੈਂ ਉਹਨਾਂ ਨੂੰ ਆਖਣਾ ਫੋਨ ਮੇਰਾ ਮਹਿੰਗਾ ਆ, ਸਕੂਟਰੀ ਰੱਖ ਲਓ।
ਆ
ਮੈਂ ਨਾ ਸਕੂਟਰੀ ਰੱਖ ਲਓ, ਫੋਨ ਮੇਰਾ ਮਹਿੰਗਾ ਆ। ਚੱਲ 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 ਚੱਲ।
ਓਏ
ਬਾਬਾ ਤੇਜ਼ ਭੱਜਦੀ ਆ ਓਏ। ਹੈਂ ਮਮਾ, ਇਹ ਨਾ ਅੱਗ ਲੱਗ ਜੇ ਕਿਤੇ, ਮੁੜ ਕੇ ਇੱਧਰ ਨੂੰ ਝੋਨੇ ਤਾਰ ਨਹੀਂ ਪਵੇ। ਇਹਦਾ ਵੀਰ ਜੀ ਆ ਕਿੰਨੇ ਕੁ ਦਾ ਪਊਗਾ ਦੱਸਿਓ ਭਲਾ ਕਮੈਂਟ ਕਰਕੇ, ਕਿੰਨੇ ਕੁ ਦਾ ਪਊਗਾ? ਆ ਕਾਕਾਂ ਦੀ ਜਿਹੜਾ ਲੈ ਗਿਆ ਕਿੰਨੇ ਕੁ ਦਾ ਪੈ ਜਾਊਗਾ? ਆ ਵਧੀਆ ਕੀਤਾ ਜੀ ਵੀ ਪਿੰਡ ਖਾਪੜ ਖੜੀ ਰੁੱਖ ਵਾਵਾ ਹੈਗੇ ਨੇ ਇੱਥੇ। ਲੋਕੇਸ਼ਨ ਵੇਖੋ ਕਿੰਨੀ ਪਿਆਰੀ ਆ। ਆ ਫੜ ਫੋਨ। ਲੈ ਅੱਗੇ ਜਿਹੜਾ ਲੋਕ ਲੱਗਦਾ ਕਿੱਥੇ ਆ? ਅੱਗੇ
ਆਏ ਓਏ।
ਲੋਕ ਤੇ ਤਾਂ ਬੁਲਟ ਵਾਲਾ ਕਿੱਥੇ ਆ? ਇਹੋ ਇਹੋ ਲੱਗੀ।
ਇਹ ਤਾਂ ਲੱਗਾ ਨਹੀਂ ਲੋਕ ਲਓ ਲਓ, ਇਹ ਤਾਂ ਸਿੱਧਾ ਸਟੀਅਰਿੰਗ।
ਆ ਗਈ ਹੈ।
ਜਾ ਜਾ। ये दोस्ती हम नहीं छोड़ेंगे तो। ਲੈ ਵੀ ਹੁਣ ਗੋਪੀ ਡਿਆ ਚਲਾਉਣ ਗੱਡੀ, ਮੇਰਾ ਭਰਾ ਚਾੜ ਬੜਾ ਸੌ ਤੇ ਜਾਂਦੀ ਕਿ ਨਹੀਂ ਜਾ ਮਾੜੀ ਜੀ।
ਤੇਰੇ ਕੋਲ ਜਿੰਨਾ ਦੋ ਚੱਪਲ ਪਾਣੀ ਜਾਣੇ।
ਹੁਣ ਤੇ ਦਸ ਘੰਟੇ ਘਰੇ ਪਹੁੰਚ ਜਾਈਏ। ਲਾ ਦੇ ਮਗਰ ਹੀ ਹੁਣ ਗਾਂਹ ਲਈ ਜਾਣਾ ਆ ਜਾਂ ਤੇ ਬੜਾ ਜ਼ੋਰ ਲੈਣ ਡਈ।
ਹਾਂ।
ਇੱਧਰ ਬੈਠ ਕੇ ਰੋਟੀ ਖਾਣ ਡਈ ਦਾਦੇ ਆਪਣੇ ਦੇ ਨਾਲ ਹਰਗੁਣ। ਫੁੱਫੜ ਜੀ ਪਏ ਲੰਮੇ। ਖਾ ਲਓ ਖਾ ਲਓ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਹੜੇ ਕੰਮ ਵਾਸਤੇ ਆਏ ਸੀ ਉਹ ਕੰਮ ਵਿੱਚ ਅੜਚਣਾ ਹੀ ਬੜੀਆਂ ਪੈਣ ਡੀਆਂ ਤੇ ਬਣ ਚੱਲਿਆ ਹੁਣ ਵੈਸੇ, ਬਸ ਹੁਣ ਸਾਈਨ ਹੀ ਕਰਨੇ ਆ। ਤੇ ਘਰੇ ਇੱਥੇ ਮਤਲਬ ਆ ਜਾਣਾ ਬਾਈ ਨੇ ਤੇ ਉਹ ਪੇਪਰਾਂ 'ਤੇ ਸਾਈਨ ਜੇ ਕਰਨੇ, ਬਸ ਸਾਈਨ ਹੋ ਗਏ ਤੇ ਉਸ ਤੋਂ ਬਾਅਦ ਵਿੱਚ ਫਿਰ ਕੱਲ੍ਹ ਜਾਵਾਂਗੇ ਆਪਾਂ। ਕੱਲ੍ਹ ਮੁੱਕਦੀ ਗੱਲ ਹੈ, ਕੱਲ੍ਹ ਆਪਾਂ ਜਾਣਾ ਹੈ ਲੁਧਿਆਣੇ ਜਾਣਾ ਆ। ਇਹ ਤੁਹਾਨੂੰ ਸਰਪ੍ਰਾਈਜ਼ ਦੇਣਾ ਬਸ ਬਹੁਤ ਜਲਦੀ, ਕੱਲ੍ਹ ਜਾਂ ਪਰਸੋਂ ਤੱਕ, ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੁਣ ਪੱਕਾ ਫਾਈਨਲ ਆ। ਹਰਗੁਣ ਕਰਨ ਦੇ ਆਪਣੀ ਦਾਦੀ ਨਾਲ ਗੱਲ।
ਹਾਂ, ਦਾਦੀ ਕੀ ਕਹਿੰਦੀ? ਦਾਦੀ ਕੀ ਕਹਿੰਦੀ?
ਲੈ ਸਤਿ ਸ਼੍ਰੀ ਅਕਾਲ ਬੁਲਾਈ ਜਾਂਦੀ ਕੱਲੀ। ਪਾਰੀ ਕਰ ਦੋ, ਪਾਰੀ ਕਰ ਦੋ ਦਾਦੀ ਨੂੰ। ਆ ਝਾਕਾ ਦੋ ਖਚਾ। ਕੰਨ ਨੂੰ ਲਾਇਆ ਮੰਮੀ ਫੋਨ ਇਹਨੇ ਕੰਨ ਨੂੰ, ਤੇਰੀਆਂ ਗੱਲਾਂ ਸੁਣਦੀ ਏ ਤੇਰੀਆਂ। ਕੰਨ ਨੂੰ ਲਾਇਆ ਈ। ਕਹ ਦਾਦੀ ਆ ਜਾ।
ਇਹ ਬੰਦ
ਇੱਧਰ ਲੀਡਾਂ ਚੈੱਕ ਕਰੋ ਤੁਸੀਂ, ਇੰਨੀਆਂ ਤੇ ਦੁਕਾਨ ਦੇ ਵਿੱਚ ਨਹੀਂ ਹੋਣੀਆਂ ਲੀਡ ਜਿੰਨੀਆਂ ਇਹਨਾਂ ਰੱਖੀਆਂ।
ਏਦਾਂ ਦੇ ਰੱਖ ਦਿੱਤੀ।
ਹੋ ਹਾਂ
ਇੰਨੀਆਂ ਕਿ ਟਾਈਆਂ ਰੱਖੀਆਂ ਹੁੰਦੀਆਂ ਸਾਂਭ ਕੇ ਏਦਾਂ ਜਿੱਦਾਂ ਇਹਨਾਂ ਲੀਡਾਂ
ਹਾਂ, ਬਹੁਤ ਲੀਡਾਂ ਪਈ ਪਈ। ਚਲੋ ਰੱਖ। ਮੈਂ ਤੇ ਗੋਪੀ ਆਏ ਆ ਘੁੰਮਣ ਵਾਸਤੇ। ਤੇ ਗੋਪੀ ਇੱਥੇ ਪਤਾ ਹੀ ਹੈ, ਇੱਥੇ ਆਹ ਚ ਬੱਚੇ ਦੇ ਬੜਾ ਨਹਾਉਣਾ ਆਣਾ, ਬਹੁਤ ਇੰਜੋਏ ਕਰਦੇ ਨੇ ਆਹ ਰੋਡ ਤੇ ਨਾ।
ਨੰਦੇ।
ਮਤਲਬ ਇਹ ਸ਼ਾਮ ਨੂੰ ਰੋਟੀ ਖਾ ਕੇ ਤੇ ਸੈਰ ਕਰਨ ਆਪਾਂ ਜਾਂਦੇ ਨੇ ਹਨਾ। ਬਹੁਤ ਆਹ ਅਗਲੀ ਬੰਬੀ ਤੇ ਇੱਥੇ ਮੋਟਰ ਹੁੰਦੀ ਨਾ ਅਗਲੇ ਬੰਨੇ।
ਹੂੰ।
ਹੂੰ ਝੋਨੇ ਝਾਨੇ ਤਾਂ ਲੱਗ ਗਏ ਯਾਰ। ਅਸੀਂ ਪਹੁੰਚੇ ਅੱਧੀ ਰਾਤ ਤੇ ਗੱਡੀ ਤੇ ਆਪਣੀ ਕਰਤੀ ਹੈ ਠੀਕ ਇਹਨਾਂ ਨੇ। ਕੈਮਰਿਆਂ ਦੀ ਨਾ ਤਾਰ ਇੱਕ ਵਾਇਰ ਜਿਹੜੀ ਉਹ ਖਰਾਬ ਹੋਈ ਆ, ਉਹ ਸੱਤਾਂ ਅੱਠਾਂ ਦਿਨਾਂ ਤੱਕ ਆਉਣੀ, ਉਹ ਫਿਰ ਉਹ ਚੇਂਜ ਹੋਏਗੀ। ਪਤਾ ਨਹੀਂ ਇੱਧਰ ਦੀ ਹੁੰਦੀ ਆ ਕਿੱਧਰ ਦੀ ਸੜੀ ਆ, ਉਹ ਇੱਕ ਸੜੀ ਆ।
ਤੇ ਉਹ ਚੇਂਜ ਹੋਣੀ ਆ, ਉਹ ਹੁਣ ਥੋੜੇ ਦੇਰ ਰੁਕ ਕੇ ਹੋ ਜਾਏਗੀ, ਇੱਕ ਹਫ਼ਤੇ ਤੱਕ ਵਾ। ਉਹ ਇਹਨਾਂ ਨੇ ਮੰਗਵਾਈ ਆ, ਹਫ਼ਤੇ ਤੱਕ ਆਏਗੀ। ਤੇ ਹੁਣ ਮੈਂ ਚੱਲਿਆ ਵਾਂ ਤੇ ਕਾਫੀ ਹਨੇਰਾ ਹੋ ਗਿਆ ਸੀਗਾ। ਬਹਿ ਜਾ ਹੁਣ, ਚਲ ਬਹਿ ਜਾ, ਆ ਜਾ। ਗੋਪੀ ਤੇ ਮੈਂ ਆਏ ਸੀ ਬਾਈਕ ਤੇ, ਗੋਪੀ ਵਿਚਾਰਾ ਅੱਗੇ ਅੱਗੇ ਜਾਣ ਡਿਆ ਬਾਈਕ ਤੇ, ਤੇ ਮੈਂ ਹੌਲੀ ਹੌਲੀ ਦੇ ਨਾਲ ਮਗਰ ਮਗਰ। ਤੇ ਮੈਂ ਕਿਹਾ ਚੱਲ ਲੈ ਚੱਲਦੇ ਆ, ਕਿਉਂਕਿ ਸਵੇਰੇ ਫੇਰ ਮੁੜ ਕੇ ਆਉਣਾ ਪੈਣਾ, ਲੇਟ ਹੋ ਜਾਂਦਾ ਬੰਦਾ ਕਾਫੀ। ਤੇ ਕਹਿੰਦੇ ਵੀ ਗੱਡੀ ਠੀਕ ਹੋ ਗਈ, ਮੈਂ ਕਿਹਾ ਚੱਲ ਲੈ ਚੱਲਦੇ ਆ ਫਿਰ ਅਰਮਾਨ ਨਾਲ। ਤੇ ਹੁਣ ਘਰੇ ਜਾ ਰਹੇ ਆ। ਗੱਡੀ ਏਦਾਂ ਵੀ ਪੂਰੀ ਲਿਸ਼ਕਾ ਦਿੰਦੇ, ਇਹ ਗੱਲ ਹੈ ਵੈਸੇ। ਏਜੰਸੀ ਦੇ ਵਿੱਚੋਂ ਗੱਡੀ ਵਾਸ਼ ਕਰਾਉਣੀ ਨਾ ਬਹੁਤ ਘੈਂਟ ਗੱਲ ਆ, ਗੱਲਬਾਤ ਬਣਾ ਦਿੰਦੇ ਪੂਰੀ ਗੱਡੀ ਦੀ। ਲੈ ਵੀ ਤੇਲ ਪਵਾ ਲਿਆ ਗੱਡੀ 'ਚ। ਤੇ ਗੋਪੀ ਪਤਾ ਨਹੀਂ ਕਿੱਥੇ ਪਹੁੰਚਿਆ ਜੀ, ਮੈਂ ਫੋਨ ਲਾਇਆ ਹੁਣੇ ਹਲੇ ਤੇ ਕਹਿੰਦਾ ਮੈਂ ਆਉਣ ਡਿਆ, ਮਗਰ ਹੀ ਆ ਤੇਰੇ। ਵੀਹ ਰੁਪਏ ਹੈਗੇ ਗੋਲ ਗੱਪੇ ਖਾਣੇ, ਗੋਪੀ ਕਹਿਣ ਡੇ। ਮੈਂ ਕਿਹਾ ਦਸ ਰੁਪਈਏ ਆ। ਕਹਿੰਦਾ ਫਿਰ ਕਾਂਜੀ ਪੀ ਲੈਨੇ। ਉਹ ਮੈਂ ਕਿਹਾ ਉਹਨੇ ਆਖਣਾ ਏਡੀ ਤੜੀ ਕਾਰ ਚ ਉਤਰਨ ਡਿਆ ਤੇ ਦਸਾਂ ਰੁਪਈਆਂ ਦੇ ਕੁਛ ਨਹੀਂ ਹਾਲ, ਇਹਨਾਂ ਦਾ ਬਹੁਤ ਮਾੜਾ ਹਾਲ। ਮੈਂ ਕਿਹਾ ਏਦਾਂ ਕਰ, ਰੇਹੜੀ ਉਹ ਵੇਖ ਜਿੱਥੇ ਫੋਨ ਪੇ ਹੋਵੇ, ਮੈਂ ਕਿਹਾ ਉੱਥੇ ਕਰ ਲਾਂਗੇ ਫਿਰ। ਫਿਰ ਚਲੋ ਰੇਹੜੀ ਲੱਭ ਗਈ, ਚਲੋ ਫੋਨ ਪੇ ਹੈਗਾ ਸੀ ਤੇ ਕੰਮ ਚੱਲ ਗਿਆ ਆਪਣਾ। ਬੰਦਾ ਤੇ ਬੜਾ ਹਸਮੁਖ ਹੈ, ਚੰਗਾ ਹੈ ਬੰਦਾ ਯਾਰ। ਬੰਦਾ ਗੋਡਿਆਂ ਮਹਾਰਾਜ ਲੰਮੀ ਉਮਰ ਕਰੇ ਚਲੋ ਉਹਦੀ ਵਿਚਾਰੇ ਦੀ। ਆ ਵੇਲੋ ਕਿੱਥੇ ਮੇਰੇ ਕਰਕੇ ਨਾ ਰਾਤ ਪਈ ਆ ਤੇ ਉਹ ਜਾਣ ਡਿਆ, ਮੋਟਰਸਾਈਕਲ ਤੇ ਜਾਣ ਡਿਆ। ਜੀਂਦਾ ਰਵੇ ਭਰਾ। ਲੈ ਵੀ ਗੱਡੀ ਤੇ ਲਾਤੀ ਆਪਾਂ ਹੁਣ ਉਹ ਸਾਹਮਣੇ, ਤੇ ਭਰਾ ਦਾ ਧੰਨਵਾਦ ਆ ਵਿਚਾਰੇ ਦਾ, ਜੀਂਦਾ ਰਵੇ ਯਾਰ। ਇਹਦੇ ਸਿਰ ਤੇ ਉੱਡਿਆ ਫਿਰਦਾ ਮੈਂ, ਤੇ ਇਹ ਇਹ ਉੱਡਿਆ ਫਿਰਦਾ ਆਪਣੇ ਡੈਡੀ ਦੇ ਸਿਰ ਤੇ, ਕਿ ਨਹੀਂ ਵੀ। ਬਸ ਕੇ ਪਹੁੰਚ ਗਏ ਆ, ਲੈ ਆਏ ਆ ਆਪਾਂ ਗੱਡੀ। ਲੈ ਲਿਆਂਦਾ ਲਿਆਂਦਾ ਮੈਂ ਇੰਜੈਕਸ਼ਨ ਹੀ ਲਿਆਂਦਾ ਬਸ। ਹੁਣ ਲਾ ਦਈਏ, ਲਾ ਦਈਏ ਇੰਜੈਕਸ਼ਨ। ਗੱਲ ਕਰੋ ਤੁਸੀਂ, ਗੱਲ ਕਰੋ, ਇੰਜੈਕਸ਼ਨ ਲਾ ਦਈਏ। ਫੜੋ ਇੱਕ ਮਿੰਟ, ਫੜੋ ਫਿਰ ਇੰਜੈਕਸ਼ਨ ਲਾਈਏ। ਚਲੋ ਫੜੀ ਹੁਣ ਨਾ, ਹੁਣ ਨਾ ਛੱਡੀ, ਫੜੀ ਫੜੀ ਫੜੀ, ਇੰਜੈਕਸ਼ਨ ਲਾਈ, ਫੜੀ ਫੜੀ
ਇਹਨੂੰ ਹੋਇਆ ਕੀ ਹੈ?
ਕੁਛ ਵੀ ਨੀ, ਦੁੱਧ ਮੰਗਣ ਦੀ।
ਇਹਨੂੰ। ਦਾਦਾ ਨੂੰ ਚਾਚੀ ਕੇ ਕਰ ਦੋ।
ਚਾਚੀ ਆਈ।
ਇਹ ਦਾਦਾ ਬਾਏ।
ਨਹੀਂ ਜਾਣਾ,
Bye bye.
ਨਹੀਂ ਜਾਣਾ।
ਇਹ ਦਾਦਾ ਇੱਕ ਬੱਛੀ ਪਾ ਦੋ। ਦਾਦਾ ਨੂੰ ਕਹੋ ਦਾਦਾ ਇੱਕ ਬੱਛੀ ਪਾ ਦੋ,
ਮੇਰੇ ਫੇਰ ਭਾਈ ਧੌੜ ਕਰੋਗੇ।
ਬੱਛੀ ਪਾ ਦੋ ਦਾਦਾ।
ਹੁਣ ਇੱਥੇ ਰਹਿ ਪੈਣਾ ਸੀ।
ਕੋਈ ਗੱਲ ਨਹੀਂ, ਕਹਿੰਦੀ ਜਾਣਾ, ਮੈਂ ਚੱਲ ਘੜੀ ਹੋ, ਕੋਈ ਨਹੀਂ ਹੋ
ਉਹ ਉਹ ਬੱਚਾ ਪਾ ਦਿੰਦਾ ਹੀ ਕਾਕਾ।
ਬੱਛੀ ਪਾ ਦੋ ਘੁੱਟ ਕੇ ਦਾਦਾ ਨੂੰ, ਫਿਰ ਚੱਲ ਗਈ। ਦਾਦਾ ਨੂੰ ਘੁੱਟ ਕੇ ਬੱਛੀ ਪਾ ਦੋ।
ਆ ਪਾਰੀ ਨਹੀਂ ਕਰਨੀ ਇੱਕ ਪਾਰੀ, ਪਾਰੀ ਕਰ।
ਵੈਰੀ ਗੁੱਡ। ਪਾਰੀ ਕਰ ਦੋ ਇੱਕ, ਪਾਰੀ ਵੀ ਕਰ ਦੋ ਨਾ, ਪਾਰੀ ਕਰ ਦੋ, ਛੇਤੀ ਛੇਤੀ ਕਰ ਦੋ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ।
ਕੀ ਰੋਟੀ ਬਣੀ ਦੀ ਖਾ ਕੇ ਤੇ ਆ ਤੇ ਟਾਈਮ ਥੋੜਾ ਜਿਹਾ।
ਸਵੇਰੇ ਸਵੇਰੇ ਆਵਾਂਗੇ, ਤੁਹਾਨੂੰ ਕਹਿੰਦੇ ਨੇ ਸਵੇਰੇ। ਚੱਲ ਚੱਲ, ਜਗਾਤੀ ਲਾਈਟ। ਚਲੋ ਚਲੋ ਚਲੋ। ਗੋਪੀ ਥੋੜਾ ਜਿਹਾ ਗਾਂਹ ਕਰਨ ਚੱਲਿਆ ਕਿਉਂਕਿ
ਧਿਆਨ ਨਾਲ ਤੁਸੀਂ ਵੀ ਤੇ ਕੱਲਿਆਂ ਨਹੀਂ ਹੋਣਾ।
ਥੋੜਾ ਜਿਹਾ ਹਨੇਰਾ ਵਾ। ਡੈਡੀ ਖਬਰਾਂ ਡੇ ਨੇ ਸੁਣਨ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਓਕੇ ਫਿਰ ਠੀਕ ਆ, ਬੈਗ ਲਈ ਆਈ ਹੁਣ ਤੂੰ। ਚੱਲ ਠੀਕ ਆ। ਆ ਗਏ, ਆ ਗਏ, ਆਏ ਮੰਮਾ ਇੱਧਰ ਆ ਗਈ। ਆ ਗਏ, ਆ ਗਏ, ਆ ਗਈ ਮੰਮਾ। ਕਹਿ ਜਾ, ਆ ਜਾ ਮੋਬਾਈਲ ਦਾ ਮੰਮਾ ਨੂੰ, ਮੰਮਾ ਨੂੰ ਕਹ ਆ ਜਾ, ਆ ਜਾ, ਕਹਿ ਜਾ, ਆ ਜਾ।
ਹਾਂ ਵੀ ਆ ਗਈ ਪੁੱਤ।
ਮੰਮਾ ਦਾਦਾ।
ਲੈ ਹੁਣ ਦਾਦਾ, ਦਾਦਾ ਚੱਲੇ ਓਏ, ਚਲ ਗਏ ਦਾਦਾ। ਹੁਣ ਦਾਦਾ, ਦਾਦਾ ਚਲ ਗਏ, ਚਲ ਗਏ ਦਾਦਾ।
ਗੋਪੀ ਦੇ ਬਾਪੂ ਚੱਲ ਫੇਰ ਥੋੜਾ ਜਿਹਾ ਗਾਂਹ ਕਰਨ ਵਾਸਤੇ ਜਾਂਦੇ। ਬੰਦੇ ਦੋਵੇਂ ਹੀਰੇ ਨੇ ਯਾਰ, ਬਹੁਤ ਵਧੀਆ। ਗੋਪੀ ਵਧੀਆ ਬੰਦਾ ਯਾਰ, ਐਵੇਂ ਆਖੀਏ ਠੀਕ ਹੈ, ਚੰਗਾ ਆ, ਜਿੰਦਾ ਰਵੇ ਇਹ ਵੀ ਕਿ ਨਹੀਂ। ਹਾਂ
ਅੱਛਾ।
ਠੀਕ ਠੀਕ ਹੈ, ਚੱਲ ਬਾਏ ਕਰ ਦੋ ਦਾਦੀ ਨੂੰ, ਬਾਏ ਕਰ ਦੋ। ਚਲੋ ਠੀਕ ਹੈ ਡੈਡੀ ਜੀ, ਜਾ ਕੇ ਫੋਨ ਕਰਦਾ ਮੈਂ, ਠੀਕ ਆ, ਓਕੇ ਓਕੇ, ਸਤਿ ਸ਼੍ਰੀ ਅਕਾਲ। ਜਾ ਰਹੇ ਹਾਂ ਹੁਣ ਆਪਾਂ ਤੇ ਹਰਗੁਣ ਵੀ ਬੈਠੀ ਹੋਈ ਆ ਨਾਲ ਹੀ, ਨੇੜੇ ਹੀ ਆ, ਕੁਝ ਐਡਾ ਜ਼ਿਆਦਾ ਦੂਰ ਨਹੀਂ, ਛੇਹਰਟਾ ਤੇ ਤਰਨਤਾਰਨ ਰੋਡ ਬਸ ਨੇੜੇ ਹੀ ਆ ਵੀ। ਮਜੇ ਮਜੇ ਜਾ ਰਹੇ ਆ, ਮੁਸ਼ਕਲ ਨਹੀਂ ਕੋਈ। ਆਜੋ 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 ਆਜੋ, ਪਹੁੰਚ ਗਏ ਆਪਾਂ ਹਰਗੁਣ ਦੀ ਨਾਨੀ ਘਰੇ। ਕਿੱਟ ਵੀ ਫੜਨਾ ਮੈਂ, ਚੱਲ ਯਾਰ ਫੜਨੀ ਕਿੱਟ।
ਚੱਲ ਪਿੱਛੇ।
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਬੱਚਾ ਆ ਗਿਆ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਪੁੱਤ, ਸਤਿ ਸ਼੍ਰੀ ਅਕਾਲ ਕਿਉਂ ਨਹੀਂ ਬੁਲਾਈ?
ਚੱਲ ਬੇਟੇ, ਸਤਿ ਸ਼੍ਰੀ ਅਕਾਲ।
ਘੱਟੇ ਦਾ ਵੇਖ ਲਓ ਕੀ ਹਾਲ ਜੇ, ਜੇ ਕੀ ਹੋਇਆ ਵੀ ਗੱਡੀ ਆ ਹੁਣ ਧਵਾ ਕੇ ਲੈ ਆਏ।
ਉਹ ਉਹ ਮਾੜੀ ਮੈਂ ਕੁੰਡੀ ਲਾਲਾ ਮਾੜੀ ਜੀ, ਕੁੰਡੀ ਲਾਲਾ ਮਾੜੀ ਜੀ।
ਹੁਣ ਚੱਲੇ ਆ ਨਵਾਂ ਘਰ ਦੇਖਣ ਵਾਸਤੇ ਭਾਜੀ ਹੋਣਾ ਦਾ, ਉਹ ਦੇਖ ਲਈਏ। ਆ ਇੱਧਰ ਵੀ ਸ਼ੁਰੂ ਹੋ ਗਿਆ ਤੁਹਾਡਾ ਨਾਲ ਵਾਲਾ ਵੀ।
ਹਾਂ, ਉਹ ਵੀ ਸ਼ੁਰੂ ਹੋ ਗਿਆ।
ਚਲੋ ਚੱਲੀਏ। ਲੈ ਵੀ ਐਂਟਰੀ ਵਾਲੇ ਤੇ ਨਜ਼ਾਰੇ ਬੰਨਤੇ ਭਾਜੀ, ਭਾਜੀ ਹੋਣਾ ਵਾਲੀ ਦੀ ਗਲੀ ਵੀ ਬਣ ਗਈ ਹੈ, ਬਹੁਤ ਵਧੀਆ।
ਅਜੇ ਤੇ ਸਵੇਰੇ ਗੇਟ ਹੋਣਾ ਰੰਗ ਵੀਰ ਆਪਣਾ, ਉਹ ਵੀ ਵੱਜਾ ਵਾ, ਪ੍ਰਾਇਮਰੀ ਹਜੇ ਇਕੱਲਾ ਹਜੇ ਹੋਣਾ ਸਵੇਰੇ।
ਅੱਛਾ ਅੱਛਾ ਅੱਛਾ, ਨਹੀਂ ਸਹੀ ਸਹੀ, ਗੇਟ ਬਹੁਤ ਸੋਹਣਾ ਹੋ ਗਿਆ, ਬਹੁਤ ਸੋਹਣਾ।
ਹੂੰ
ਹੂੰ
ਬਾਹਰ ਦੀਆਂ ਲਾਈਟਾਂ।
ਵਾਹ ਬਈ ਵਾਹ, ਆਹ ਤੇ ਚਿੱਬ ਕੱਢਤੇ ਜੀ।
ਔਰ ਬਾਹਰ
ਹੂੰ ਸਹੀ ਆ, ਠੀਕ ਹੋ ਗਿਆ ਕੰਮ।
ਬਾਹਰ
ਆਈ ਸ਼ਾਬਾਸ਼ੀ, ਆਹ ਤੇ ਪਾਰਟੀ ਬਣ ਗਈ ਮੇਰੇ ਵੀਰਿਓ ਕਿ ਨਹੀਂ? ਬਹੁਤ ਸੋਹਣਾ ਹੋ ਗਿਆ, ਬਹੁਤ ਵਧੀਆ।
ਇਹ ਤੇ ਹੈ ਹੀ ਆ।
ਲੈ ਵੀ ਕਿਚਨ ਵਾਲੇ ਬਹਿ ਜਾ ਬਹਿ ਜਾ ਕਰਾਤੀ, ਸਲੈਬ ਸਲੂਬ ਪੈ ਗਈ ਹੈ ਵੀ, ਸਾਰੇ ਕੰਮ ਹੋ ਗਏ ਆ।
ਸਵੇਰੇ ਹੁਣ ਫੇਰ ਹੋਣ ਡਿਆ ਕੰਮ ਚੱਲਣ ਡਿਆ, ਸਵੇਰੇ ਫੇਰ ਹੋਣਾ
ਆ ਫੈਨ ਬਾਕਸ ਲੱਗ ਗਏ ਨੇ, ਬਹੁਤ ਵਧੀਆ। ਬਾਬਾ ਜੀ ਦੀ ਫੋਟੋ ਵੀ ਲੱਗੀ, ਕਿਆ ਬਾਤ ਆ। ਚਲੋ ਸਹੀ ਹੈ, ਗ੍ਰਿਲ ਵੀ ਲੱਗ ਗਈ ਹੈ, ਸਹੀ ਹੈ।
ਗ੍ਰਿਲ ਵੀ।
ਚਲੋ ਆਹ ਵਧੀਆ, ਨਾਲੋਂ ਨਾਲ ਕੰਮ ਨਿਬੜ ਗਿਆ।
ਹਾਂ
ਫੋਨ ਆ ਗਿਆ ਘਰੋਂ ਭਾਜੀ ਹੁਣਾਂ ਨੂੰ ਤੇ ਚੱਲੀ ਗਏ ਹੁਣ, ਕਿਉਂਕਿ ਹਨੇਰਾ ਬਹੁਤ ਹੋ ਗਿਆ। ਕੁੱਤੇ ਕੁੱਤੇ ਕੱਤੇ ਬੜੇ ਭੌਂਕਣੇ ਤੇ ਉਹ ਸੰਦੀਪ ਫੋਨ ਕਰਦੀ ਹੋਣੀ ਆ ਵੀ ਕਿਤੇ ਇਹਨਾਂ ਨੂੰ ਤਾਂ ਨਹੀਂ ਪੈ ਗਏ ਵੀ। ਚਲੋ ਸੁੱਖ ਹੰਢਾਉਣਾ ਹੋਵੇ, ਬਹੁਤ ਸੋਹਣਾ ਘਰ ਬਣਿਆ, ਬਹੁਤ ਸੋਹਣਾ, ਮਹਾਰਾਜ ਤਰੱਕੀ ਬਖਸ਼ੇ। ਇੱਕ ਇਹ ਤੇ ਮੇਨ ਗੇਟ ਹੋ ਗਿਆ ਨਾ, ਇੱਧਰ ਗੱਡੀ ਗੁੱਡੀ ਲੱਗਿਆ ਕਰੂਗੀ, ਤੇ ਇੱਕ ਛੋਟਾ ਗੇਟ ਆਹ ਵਾਲਾ, ਜ਼ਿਆਦਾਤਰ ਇਹੀ ਖੁੱਲਿਆ ਕਰੂਗਾ ਕਿ ਨਹੀਂ ਭਾਜੀ?
ਹਾਂਜੀ ਹਾਂਜੀ ਆਹੋ।
ਜ਼ਿਆਦਾ ਮੈਂ ਛੋਟਾ ਗੇਟ ਹੀ ਖੋਲਿਆ ਕਰੋਗੇ ਕਿ ਮੇਨ ਤੇ ਮਤਲਬ ਗੱਡੀ ਗੁੱਡੀ ਕੱਢਣੀ ਹੋਵੇ ਉਦੋਂ ਹੀ ਕਿ
ਹੂੰ ਜਦੋਂ ਗੱਡੀ ਗੁੱਡੀ ਚਾੜਨੀ ਇੱਧਰੋਂ ਤੇ ਆਹੋ ਬਾਹਰੋਂ ਵੈਸੇ ਹਜੇ ਛੋਟਾ ਹੀ।
ਹੋਰ ਕੀ, ਜਦੋਂ ਟਰਾਲਾ ਦੇਤਾ ਫਿਰ ਉਹ ਇੱਥੇ ਖਿਲਾਰਿਆ ਕਰਨਾ ਹੈ ਕਿ ਨਹੀਂ? ਕਿ ਨਹੀਂ ਵੀ
ਟਰਾਲੇ ਵੀ ਦਊਗਾ ਮਹਾਰਾਜ, ਇਹ ਆਸਾਂ ਤੇ ਹੀ ਬੈਠਾ ਬੰਦਾ ਹਨਾ।
ਇਹ ਤਾਂ ਹੀ ਤਾਂ ਹੀ ਤੇ ਵੱਡੀ ਗਲੀ ਲਈ ਹੈ ਯਾਰ ਕਿ ਨਹੀਂ?
ਆਹੋ ਤੇ ਹੋਰ ਸਹੀ ਗੱਲ, ਟਰਾਲਾ ਵੀ ਦਊਗਾ ਸੱਚੇ ਪਾਤਸ਼ਾਹ, ਇਹੋ ਜੀ ਗੱਲ ਤੇ ਕੋਈ ਨਹੀਂ।
ਟਰਾਲਾ ਟਰਾਲਾ ਬੰਦੇ ਹੀ ਚਲਾਉਂਦੇ ਕਿ ਨਹੀਂ ਭਾਜੀ?
ਬਲ ਬਿਲਕੁਲ ਯਾਰ, ਬੰਦਿਆਂ ਵਾਸਤੇ ਬਣੀਆਂ ਚੀਜ਼ਾਂ ਜਿੰਨੀਆਂ ਵੀ ਬਣੀਆਂ ਵਾ, ਬੰਦੇ ਹੀ ਚਲਾਉਂਦੇ ਆ।
ਇਹ ਤੇ ਗੱਲ ਹੈਗੀ, ਬੜੀ ਉੱਚੀ ਗਲੀ ਕਰਤੀ ਹਨਾ। ਨਹੀਂ ਤੇ ਆ ਇਹਦੇ ਇਹਦੇ ਲੈਵਲ ਦਾ ਹੀ ਕੰਮ ਆ ਪਲਾਟਾਂ ਨਾਲ ਵਾਲਾ ਜਿਹੜਾ ਆ,
ਇਹ ਲੈਵਲ ਹਾਂ, ਇਹ ਉੱਚੀ ਹੋ ਗਈ ਹੁਣ ਗਲੀ, ਕਾਫੀ ਉੱਚੀ ਹੋ ਗਈ ਆ।
ਬਹੁਤ ਸੋਹਣੇ ਘਰ ਬਣ ਗਏ। ਉਦਾਂ ਇਹ ਆ ਵੀ ਭਾਜੀ ਹੁਣਾਂ ਦੀ ਕਲੋਨੀ ਵਿੱਚ ਇਹ ਆ ਵੀ ਆ ਜਿੰਨੇ ਵੀ ਘਰ ਬਣ ਰਹੇ ਆ ਨਾ ਸਾਰੇ, ਆ ਵੇਖੋ ਲੈਂਟਰ ਜਿਹੜੇ ਨਹੀਂ ਆ ਲਾਈਨ ਵਾਈਜ਼ ਬਿਲਕੁਲ ਇੱਕੋ ਜਿਹੇ ਪੈਣੇ ਆ।
ਹੂੰ
ਤੇ ਆ ਆ ਜਿਹੜੀ ਆ ਭਰਤੀ ਹੈ ਇਹ ਵੀ ਆ ਵੇਖੋ ਇੱਕੋ ਜਿਹੀ ਪੈ ਰਹੀ, ਇੱਕੋ ਜਿਹਾ ਲੈਵਲ ਆ ਵੀ, ਕਿਸੇ ਨੂੰ ਨਹੀਂ ਜ਼ਿਆਦਾ ਵੀ, ਸਾਰਾ ਇੱਕੋ ਜਿਹਾ, ਬਿਲਕੁਲ ਇੱਕੋ ਜਿਹਾ ਵੇਖੋ।
ਇੱਕੋ ਜਿਹਾ ਲੈਵਲ ਹੀ ਆ। ਹੂੰ
ਮੈਂ ਤੇ ਸੰਦੀਪ ਅਸੀਂ ਆ ਗਏ ਸੀਗੇ ਬਟਾਲੇ, ਉਧਰੋਂ ਮੰਮੀ ਹੁਣਾਂ ਵੱਲੋਂ ਹੋ ਕੇ ਤੇ ਬਟਾਲੇ ਆ ਗਏ ਆਪਾਂ। ਤੇ ਟਾਈਮ ਰਾਤ ਦੇ ਪੂਰੇ ਬਾਰਾਂ ਵੱਜ ਕੇ ਤੇ ਛੇ ਮਿੰਟ ਹੋ ਗਏ ਨੇ। ਤੇ ਮੰਮੀ ਨੂੰ ਫੋਨ ਕੀਤਾ ਆਪਾਂ ਬਟਾਲੇ ਆ ਰਹੇ, ਤੇ ਮੰਮੀ ਕਹਿੰਦੀ ਪੁੱਤ ਗੁੜੀਆ ਚੁੱਕ ਤੇ ਦੁੱਧ ਹੈ ਨਹੀਂ ਹੈ, ਢਾਬੇ ਢੁੱਬੇ ਰਸਤੇ ਸਾਰੇ ਬੰਦ, ਬਟਾਲਾ ਪੂਰਾ ਕਲੋਜ਼। ਤੇ ਆ ਕੀ ਹੈ, ਹੈਲੋ ਫੂਡ ਹੈ ਕਿ ਹੰਗਰੀ ਪੁਆਇੰਟ ਆ?
Hello food.
Hello food ਇੱਥੇ ਪਹੁੰਚੇ ਹੋਏ ਆ। ਤੇ ਇਹਨਾਂ ਨੂੰ ਕਿਹਾ ਭਾਜੀ ਵੇਖ ਲਓ ਯਾਰ ਦੁੱਧ ਦੇ ਦੇ ਯਾਰ ਗੁੜੀਆ ਦੇ ਪੀਣ ਵਾਸਤੇ, ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ, ਵੀ ਦੋ ਤਿੰਨ ਬੋਤਲਾਂ ਬਸ ਬਣ ਜਾਣ ਇਹਦੀਆਂ ਪੀਣ ਵਾਲੀਆਂ ਛੋਟੀਆਂ ਵਾਲੀਆਂ। ਤੇ ਕਹਿੰਦੇ ਭਾਜੀ ਕੋਈ ਚੱਕਰ ਨਹੀਂ। ਤੇ ਮੈਂ ਕਿਹਾ ਭਾਜੀ ਕਿੰਨੇ ਪੈਸੇ? ਕਹਿੰਦੇ ਭਾਜੀ ਗੁੱਡੀਆਂ ਨੇ ਪੀਣਾ ਵਾ, ਕੋਈ ਪੈਸਾ ਨਹੀਂ। ਕਹਿੰਦੇ ਜੇ ਤੁਸੀਂ ਪੀਣਾ ਤਾਂ ਪੈਸੇ ਦੇ ਦਿਓ।
ਹਾਂ ਹਾਂ
ਮੈਂ ਕਿਹਾ ਨਹੀਂ ਗੁੜੀਆ ਵਾਸਤੇ। ਤੇ ਮੈਂ ਕਿਹਾ ਨਹੀਂ ਭਾਜੀ ਮੈਂ ਪੈਸੇ ਪੇ ਦੱਸੋ ਮੈਂ ਪੈਸੇ ਪੇ ਕਰਨ ਆਇਆ। ਕਹਿੰਦਾ ਨਹੀਂ ਭਾਜੀ ਫਿਰ ਨਹੀਂ ਅਸੀਂ ਦੇਣਾ ਦੁੱਧ। ਫਿਰ ਉਹਨਾਂ ਵਿਚਾਰਿਆਂ ਨੇ ਹੁਣ ਕਹਿੰਦੇ ਪੈਸੇ ਨਹੀਂ ਲੈਣੇ, ਦੇ ਦਿੱਤਾ ਉਹਨਾਂ ਨੇ, ਬੁਲਾ ਗਏ ਉਹ। ਐ ਪਹੁੰਚ ਗਏ ਆਪਾਂ।
ਹਾਂ, ਮਿਲ ਗਿਆ।
ਹੈਲੋ ਫੂਡ ਵਾਲਿਆਂ ਨੇ ਫ੍ਰੀ ਦੇ ਦਿੱਤਾ ਦੁੱਧ। ਮੈਂ ਕਿਹਾ ਭਾਜੀ ਰਿਕਵੈਸਟ ਹੀ ਆ, ਮੈਂ ਕਿਹਾ ਸਾਰਾ ਬਟਾਲਾ ਹੀ ਬੰਦ ਹੋ ਗਿਆ, ਮੈਂ ਕਿਹਾ ਦੁੱਧ ਤੇ ਕਿਤੇ ਮਿਲਣਾ ਨਹੀਂ ਹੁਣ।
ਜਿੰਨਾ ਕੋਲ ਸ਼ੇਕ ਨਹੀਂ ਕੀਤਾ ਆਹੋ। ਉਹ ਖੁੱਲਾ ਸਾਡੇ
ਤੇ ਉਹ ਵਿਚਾਰੇ ਕਹਿੰਦੇ ਵੀ ਭਾਜੀ ਕਿਹੜੀ ਗੱਲ, ਆਜੋ ਕਿੰਨਾ ਚਾਹੀਦਾ ਹੈ? ਫਿਰ ਮੈਂ ਕਿਹਾ ਭਾਜੀ ਮੈਂ ਪੈਸੇ ਪੇ ਕਰਨ ਵਾਲਾ।
ਅੱਛਾ।
ਕਹਿੰਦਾ ਭਾਜੀ ਜੇ ਤੁਸੀਂ ਪੀਣਾ ਵਾ ਤੇ ਫਿਰ ਪੈਸੇ ਦੇ ਜਿਓ, ਜੇ ਗੁੱਡੀਆ ਦਾ ਨਾਂ ਤੇ ਲਿਆ ਵਾ ਤੇ ਫਿਰ ਫ੍ਰੀ ਹੈ। ਤੇ ਮੈਂ ਕਿਹਾ ਨਹੀਂ ਗੁੱਡੀਆ ਨੇ ਪੀਣਾ, ਮੈਂ ਕਿਹਾ ਮੈਂ ਤੇ ਦੁੱਧ ਪੀਂਦਾ ਨਹੀਂ।
ਹਮ ਫ੍ਰੀ ਦੇ
ਮੈਂ ਕਿਹਾ ਪਰ ਮੈਂ ਭਾਜੀ ਪੈਸੇ ਦੇਣੇ। ਕਹਿੰਦਾ ਨਹੀਂ ਭਾਜੀ, ਕਹਿੰਦਾ ਫਿਰ ਹੋਰ ਕਿਤੇ ਲੈ ਆਓ।
ਆਹੋ, ਭੂਆ ਨੇ ਫੜਾਤੀ ਹੋਣੀ। ਮੈਂ ਕਿਹਾ ਡੱਬਾ ਕਹਿੰਦੇ ਉਹ ਲੈ ਗਿਆ ਵਾ ਫਿਰ ਤੇ ਵਧੀਆ।
ਹਾਂ
ਨਹੀਂ ਤੇ ਆਲੇ ਮਿਲਣਾ ਵੀ ਨਹੀਂ ਮਿਲਣਾ।
ਹਾਂ, ਚਲੋ ਜੀ ਪਹੁੰਚ ਗਏ ਘਰੇ ਆਪਾਂ। ਕਿੰਨੇ ਵਜੇ ਪਹੁੰਚੇ ਹਾਂ?
ਸਵਾ ਸਵਾ ਬਾਰਾਂ।
ਸਵਾ ਬਾਰਾਂ।
ਹੌਲੀ।
ਸਾਡੂ ਸਾਹਿਬ ਵੀ ਜਾਗੇ, ਟਾਈਮ ਬੜਾ ਹੋ ਗਿਆ ਸਾਨੂੰ ਸਾਹਿਬ। ਬਹੁਤ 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 ਗੁੱਡ ਬੰਦੇ, ਬਹੁਤ ਜ਼ਿਆਦਾ, ਬਹੁਤ ਵਧੀਆ, ਪਰ ਜ਼ਿਆਦਾ ਨਾ ਕਹਿ ਮੰਮੀ।
ਕਿਤੇ ਚੱਲ ਜਾਓ।
ਨਹੀਂ ਗੁੱਡ ਨੇ ਗੁੱਡ ਹੀ ਰਹਿਣਾ ਹੈ।
ਹਾਂ।
ਚਲੋ ਚਲੋ ਗਾਂ ਸੌਣ ਗਾਂ।
ਉਹ ਲੈਟ ਬੰਦ ਕਰ ਲਿਆ ਸੰਦੀਪ। ਮੈਂ ਨਹੀਂ
ਹੈਂ ਡੈਡੀ ਭਾਵੇਂ ਆਖੇ ਯਾਰ ਮੁ- ਇਹ ਗਏ ਉਧਰ, ਮੁੰਡਾ ਮੇਰਾ ਮੇਰੇ ਸ- ਆਪਣੇ ਨਾ ਸਹੁਰੇ ਗਿਆ ਵਾ, ਤੇ ਇਹਨਾਂ ਨੇ ਇਹਨਾਂ ਨੇ ਪਤਾ ਇਹਨਾਂ ਨੇ ਪਤਾ ਕੁੜੀ ਚਲ ਗਈ ਆਪਣੇ ਸਹੁਰੇ। ਨਹੀਂ ਮੈਂ ਨਹੀਂ ਮੈਂ ਭਲਾ ਸਵੇਰੇ ਡੈਡੀ ਨੂੰ ਪਤਾ
ਪਾਪਾ ਨਹੀਂ, ਪਾਪਾ ਨੇ ਫੋਨ ਕਰਨਾ, ਆਜੋ ਇੱਥੇ ਖਲੋਤੇ ਜੇ ਸਾਡੇ।
ਨਹੀਂ ਨਹੀਂ ਮੈਂ ਆਪਣਾ ਡੈਡੀ ਨੂੰ ਨਾ ਮੈਂ ਮੈਂ ਆਪਣੇ ਡੈਡੀ ਨੂੰ ਕਿਹੜੇ ਹਿਸਾਬ ਨਾਲ ਝੂਠ ਬੋਲਣਾ ਭਲਾ? ਮੈਂ ਕਿਹਾ ਨਹੀਂ ਡੈਡੀ ਜੀ ਤੁਹਾਨੂੰ ਭੁਲੇਖਾ ਲੱਗਾ ਸੁਣਨ ਦੇ ਵਿੱਚ, ਉਹ ਇਹ ਕਹਿਣ ਡਈ ਵੀ ਮੈਂ ਆਪਣੇ ਸਹੁਰੇ ਜਾਣਾ ਆ। ਮੈਂ ਕਹਿ ਦੇਣਾ ਏਦਾਂ ਕਹਿ ਦੇਣਾ।
ਮੈਂ ਕਹਿਣਾ ਆਜੋ, ਅਸੀਂ ਸਟੇਸ਼ਨ ਤੇ ਖਲੋਤੇ ਜੇ। ਅਸੀਂ ਕਹਿਣਾ ਅਸੀਂ ਆਏ ਸਿੱਧੇ ਉੱਥੇ।
ਆਹ ਉੱਥੇ ਆ ਗਏ ਅਸੀਂ। ਗੱਡੀ ਦੇ ਵਿੱਚ ਪਾਵਰ ਬੈਂਕ ਕੱਢਣਾ ਪੈਣਾ ਹੈ ਕਿਉਂਕਿ ਇਹ ਮੋਬਾਈਲ ਦੀ ਬੈਟਰੀ ਬਿਲਕੁਲ ਡੈੱਡ ਹੋ ਗਈ ਆ ਤੇ ਵਲੌਗ ਹਲੇ ਐਡਿਟ ਕਰਨਾ ਹੈ। ਇਹ ਗੱਲ ਆ ਵੀ ਚਲੋ ਪਾਵਰ ਬੈਂਕ ਸਾਥ ਦੇ ਜਾਂਦਾ। ਉੱਦਾਂ ਵੀ ਗੱਡੀ ਬਹੁਤ ਜ਼ਿਆਦਾ ਸੋਹਣੀ ਕਲੀਨ ਕਰਦੇ ਆ ਯਾਰ, ਵੈਸੇ ਮੈਂ ਮੰਨ ਗਿਆ ਯਾਰ ਇਹਨਾਂ ਨੂੰ। ਸੰਦੀਪ ਨੇ ਵੀ ਲਾਉਣਾ ਹੈ, ਦੋਵੇਂ ਲੀਡਾਂ ਲੈ ਜਾਂਦੇ। ਕਰੋ ਚੈੱਕ, ਵੇਖ ਲਓ ਗੱਡੀ ਕਿੰਨੀ ਸਾਫ਼ ਜਿਹਾ। ਵੇਖੋ ਆਹ ਚੀਜ਼ ਚੈੱਕ ਕਰੋ, ਵੇਖੋ ਪਾਲਿਸ਼ ਕਿੱਦਾਂ ਮਾਰੀ ਇਹਨਾਂ ਨੇ, ਘੈਂਟ ਕੀਤਾ ਨਾ ਕੰਮ ਪੂਰਾ।
ਗੱਡੀ ਬਹੁਤ ਵਧੀਆ ਵਾਸ਼ ਕਰਦੇ ਆ। ਚੀਜ਼ ਹੈਗੀ ਵੀ ਏਜੰਸੀ ਵਿੱਚ ਗੱਡੀ ਕਰਾਉਣ ਦਾ ਫਾਇਦਾ ਹੈ, ਕਿਉਂਕਿ ਪਤਾ ਲੱਗਦਾ ਵੀ ਗੱਡੀ ਏਜੰਸੀ ਦੇ ਵਿੱਚ ਹੋ ਕੇ ਆਈ ਹੈ ਸਾਫ਼, ਬਾਹਰੋਂ ਤਾਂ ਮੰਦਾ ਹੀ ਹਾਲ ਆ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਵੈਸੇ ਆਹ ਚੀਜ਼ ਮੰਮੀ ਨੇ ਵਧੀਆ ਕੀਤੀ ਵੀ ਲਵਲੀ ਤੇ ਰਾਜੂ ਲਾਗੇ ਸੁੱਤੇ ਨੇ, ਮੰਮੀ ਤੇ ਮੰਮੀ ਇਕੱਲੇ ਸੀ ਨਾ, ਤੇ ਵਧੀਆ ਗੱਲ ਆ ਵੈਸੇ। ਚਲੋ ਮੰਮੀ ਹੁਣਾਂ ਨੇ ਨਾ ਉਹਨਾਂ ਨੂੰ ਬੁਲਾ ਲਿਆ ਸੀਗਾ ਇੱਥੇ ਕਿਤੇ ਆਪਣਾ ਸੂਟ ਸਟਿਚ ਕਰਨ ਵਾਸਤੇ, ਲਵਲੀ ਆਈ ਸੀ ਕਰਾਉਣ ਵਾਸਤੇ, ਤੇ ਮੰਮੀ ਨੇ ਫਿਰ ਆਖਿਆ ਵੀ ਮੇਰੇ ਵੱਲ ਇੱਧਰ ਰਾਤ ਰੁਕ ਜਿਓ।